ਕਹਿੰਦਾ ਫਟਾਫਟ ਬਾਹਰ ਨਿਕਲੋ, ਕਹਿੰਦਾ ਡੈ- ਬਹੁਤ ਸੀਰੀਅਸ ਐਕਸੀਡੈਂਟ ਹੋਇਆ ਡੈਡੀ ਹੁਣ ਕਹਿੰਦਾ ਬਹੁਤ ਸੀਰੀਅਸ ਨੇ। ਮੈਨੂੰ ਨਹੀਂ ਦੱਸਿਆ ਕੀ ਹੋਇਆ ਕੀ ਨਹੀਂ, ਮੈਂ ਕਿੱਥੇ ਹੋਇਆ। ਮੈਂ ਹਜੇ ਗੱਡੀ ਕੱਢੀ, ਨਾਲ ਦੀ ਨਾਲ ਅਹ, ਭਤੀਜਾ ਆਇਆ, ਮੈਂ ਇਹਨੂੰ ਘਰੇ ਭੇਜਿਆ, ਮੈਂ ਤੂੰ ਘਰੇ ਜਾ, ਮੈਂ ਜਾਂਦਾ ਉੱਥੇ। ਅਤੇ ਗੱਡੀ ਨੇ ਇੰਨੀ ਤੇਜ਼ ਮਾਰੀ ਹੈ ਕਿ ਉਹਨੇ ਇਹਨੂੰ ਮੌਕੇ 'ਤੇ ਪੁਲਿਸ ਵਾਲੇ ਲੈ ਵੀ ਗਏ। ਸਾਡੀ ਭਾਬੀ ਵਿੱਚ ਪਈ ਸੀ, ਅਸੀਂ ਸਮਾਂ ਖੁਦ ਆਪ ਲੈ ਕੇ ਗਏ ਉਹਨਾਂ ਨੂੰ।
ਭਰਾ ਸੀ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਐਕਸੀਡੈਂਟ ਹੋਇਆ?
ਮੈਨੂੰ ਮੇਰੇ ਭਤੀਜੇ ਦਾ ਫੋਨ ਆਇਆ ਜੀ, ਕਹਿੰਦਾ ਚਾਚਾ ਜੀ ਕਿੱਥੇ ਹੋ? ਮੈਂ ਬੇਟੇ ਮੈਂ ਘਰੇ ਹੀ ਹਾਂ। ਕਹਿੰਦਾ ਫਟਾਫਟ ਬਾਹਰ ਨਿਕਲੋ, ਕਹਿੰਦਾ ਡੈ- ਬਹੁਤ ਸੀਰੀਅਸ ਐਕਸੀਡੈਂਟ ਹੋਇਆ ਡੈਡੀ ਹੁਣ ਕਹਿੰਦਾ ਬਹੁਤ ਸੀਰੀਅਸ ਨੇ। ਮੈਨੂੰ ਨਹੀਂ ਦੱਸਿਆ ਕੀ ਹੋਇਆ ਕੀ ਨਹੀਂ, ਮੈਂ ਕਿੱਥੇ ਹੋਇਆ। ਮੈਂ ਹਜੇ ਗੱਡੀ ਕੱਢੀ, ਨਾਲ ਦੀ ਨਾਲ ਅਹ, ਭਤੀਜਾ ਆਇਆ, ਮੈਂ ਇਹਨੂੰ ਘਰੇ ਭੇਜਿਆ, ਮੈਂ ਤੂੰ ਘਰੇ ਜਾ, ਮੈਂ ਜਾਂਦਾ ਉੱਥੇ। ਇਹਦੇ ਬੇ- ਨਾਲ ਮੇਰਾ ਦੋਸਤ ਸੀ, ਉਹਨੂੰ ਮੈਂ ਨਾਲ ਲੈ ਗਿਆ। ਜਾਂਦੇ ਹੀ ਦੇਖੇ ਅਹ, ਜ- ਓਡੀ ਵਾਲੇ ਨੇ ਨਸ਼ਾ ਕੀਤਾ ਹੋਇਆ ਸੀ, ਬੋਤਲ ਬੋਤਲ ਵਗੈਰਾ ਗੱਡੀ 'ਚੋਂ ਮਿਲੀ ਹੈ ਅਤੇ ਇੰਜੈਕਸ਼ਨ ਵਗੈਰਾ ਵੀ ਲੱਗੇ ਹੋਏ ਨੇ ਮੁੰਡੇ ਦੇ ਉੱਤੇ, ਸਰਿੰਜਾਂ ਵਗੈਰਾ ਵੀ ਪਈਆਂ ਨੇ ਕਹਿੰਦੇ, ਅਤੇ ਆਪਣੀ ਸਟਿੱਪਨੇ ਵੀ ਟਾ ਉਹਦੇ ਟਾਇਰ ਟੂਰ ਫਟੇ ਹੋਏ ਸੀ, ਪਤਾ ਨਹੀਂ ਪੂਰੇ ਜਿਵੇਂ ਨਸ਼ੇ 'ਚ ਅਗਲਾ ਭਜਾਇਆ ਸੀ, ਸਾਨੂੰ ਨਹੀਂ ਪਤਾ ਇਹ ਗੱਲ ਦਾ।
ਹੂੰ।
ਅਤੇ ਗੱਡੀ ਨੇ ਇੰਨੀ ਤੇਜ਼ ਮਾਰੀ ਹੈ ਕਿ ਉਹਨੇ ਇਹਨੂੰ ਮੌਕੇ 'ਤੇ ਪੁਲਿਸ ਵਾਲੇ ਲੈ ਵੀ ਗਏ।
ਹੂੰ।
ਸਾਡੀ ਭਾਬੀ ਵਿੱਚ ਪਈ ਸੀ, ਅਸੀਂ ਸਮਾਂ ਖੁਦ ਆਪ ਲੈ ਕੇ ਗਏ ਉਹਨਾਂ ਨੂੰ।
ਹੂੰ।
ਅ ਸਾਡੇ ਭਾਈ ਸਾਹਿਬ ਨੂੰ ਪਟਿਆਲੇ ਅਸੀਂ ਐਂਬੂਲੈਂਸ 'ਚ ਭੇਜਿਆ। ਸਾਨੂੰ ਤਾਂ ਇਹ ਵੀ ਨਹੀਂ ਬਾਅਦ 'ਚ ਪਤਾ ਲੱਗਿਆ ਵੀ ਜਿਹੜੀ ਡੈੱਥ ਬੋਡੀ ਹੋਈ ਆ, ਉਹ ਵੀ ਮੁੰਡਾ ਨਾਭੇ ਪੁਲਿਸ ਵਾਲੇ ਛੱਡ ਗਏ, ਵੀ ਉਹਨਾਂ ਨੂੰ ਕੋਈ ਸਾਡੇ ਉਰੀ ਲੇਬਰ ਪਰ ਲਾਪਰਵਾਹੀ ਰਹੀ।
ਹੂੰ।
ਹਾਂਜੀ, ਹੋਰ ਦੱਸੋ।
ਔਨ the spot ਡੈਥਾਂ, ਤਿੰਨੋਂ ਡੈਥਾਂ ਔਨ the spot ਹੋਈਆਂ?
ਨਹੀਂ, ਉਹਨਾਂ ਦੀ ਪਟਿਆਲੇ ਜਾ ਕੇ ਹੋਈ ਆ ਭਾਈ ਸਾਹਿਬ ਦੀ, ਇਹ ਉੱਥੇ ਮੌਕੇ 'ਤੇ ਹੋ ਗਈ ਸੀ ਸਾਡੀ ਭਾਬੀ ਦੀ।
ਹੂੰ।